ਦੇਖਾਂ ਹਨਾ ਜੀ, ਅਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਚੋਂ ਵਾਕ ਲਿਆ ਜਾਊਗਾ, ਫਿਰ ਪਹਿਲਾ ਅਕਸ਼ਰ ਕਢਾਇਆ ਜਾਊ, ਫਿਰ ਉਹਦਾ ਨਾਂ ਰੱਖਿਆ ਜਾਊ, ਕਿਉਂਕਿ ਸ਼ੁਭਦੀਪ ਨੂੰ ਸਿੱਖੀ ਨਾਲ ਬਹੁਤ ਪਿਆਰ ਸੀ।
ਹੂੰ। ਹੂੰ ਹੂੰ
ਉਹਦਾ ਜੂੜਾ ਦੇਖ ਲਓ ਕਿੱਡਾ ਸੀ, ਤੇ ਉਸੇ ਮੁਤਾਬਕ ਨਾਂ ਤਾਂ ਪੱਕਾ ਹੈ ਜਿਹੜਾ ਉਸੇ ਮੁਤਾਬਕ ਹੀ ਰੱਖਿਆ ਜਾਊਗਾ।
ਹੂੰ।
ਬਲਕੌਰ ਦਿਆ ਸ਼ੇਰਾ ਚਰਨ ਕੌਰ ਦਿਆ ਜਾਇਆ, ਬਲਕੌਰ ਦਿਆ ਸ਼ੇਰਾ ਚਰਨ ਕੌਰ ਦਿਆ ਜਾਇਆ, ਵੇ ਤੂੰ ਵੱਡੇ ਪੈਰ ਗਿਆ ਸੀ ਅੱਜ ਛੋਟੇ ਪੈਰੀਂ ਆਇਆ, ਵੇ ਤੂੰ ਵੱਡੇ ਪੈਰੀਂ ਗਿਆ ਸੀ ਅੱਜ ਛੋਟੇ ਪੈਰੀਂ ਆਇਆ। ਆ ਕੇ ਹਵੇਲੀ ਦਾ ਬੂਹਾ ਖੜਕਾਇਆ, ਬੁਝੇ ਹੋਏ ਦੀ- ਦੀਵਿਆਂ ਨੂੰ, ਬੁਝੇ ਹੋਏ ਚਾਵਾਂ ਨੂੰ ਫੇਰ ਰੁਸ਼ਨਾਇਆ, ਫੇਰ ਰੁਸ਼ਨਾਇਆ।
ਵਾਹ।
ਜਿਹੜੇ ਪਿਆਰ ਕਰਨ ਵਾਲੇ ਸੀ, ਸਭ ਅਰਦਾਸ ਕਰਨ ਵਾਲਾ ਆਏ ਸੀਗੇ, ਉਹਨਾਂ ਦੀਆਂ ਅਹ ਸਦਰਾਂ ਨੂੰ ਫਲ ਤੂੰ ਲਾਇਆ, ਉਹਨਾਂ ਦਾ ਮਾਣ ਤੂੰ ਵਧਾਇਆ, ਵੇ ਤੂੰ ਵੱਡੇ ਪੈਰੀਂ ਗਿਆ ਸੀ ਅੱਜ ਨਿੱਕੇ।